ਤੂੰ ਇਸ ਕੰਮ ਤੋਂ ਕੀ ਲੈਣਾ? ਤੂੰ ਛੱਡ, ਆਪਣੀ ਜ਼ਿੰਦਗੀ ਜੀ, ਜੋ ਹੋਣਾ ਈ ਹੋ ਗਿਆ। ਭਾ ਦੀ ਪੂਰੀ ਟੌਰ ਆ। ਭਾ ਨੇ ਮੈਨੂੰ ਪੈਸੇ ਦਿੱਤੇ, ਨਾਲੇ ਭਾ ਨੇ ਕਿਹਾ, "ਲਓ ਜੀ।" ਤੇ ਜੀਵਨ ਦੇ ਵਿੱਚ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਜ਼ਿੰਦਗੀ ਦੇ ਵਿੱਚ ਕਿਰਦਾਰਾਂ ਵਾਲੀ ਗੱਲ ਹੁੰਦੀ ਹੈ। ਸ਼ਹੀਦ ਊਧਮ ਸਿੰਘ ਜੀ ਨੂੰ ਕਿਸੇ ਨੇ ਕਿਹਾ ਵੀ ਤੂੰ ਛੱਡ, ਤੂੰ ਇਸ ਗੱਲ ਤੋਂ ਕੀ ਲੈਣਾ, ਤੂੰ ਆਪਣੀ ਜ਼ਿੰਦਗੀ ਜੀ। ਪਰ ਮੈਂ ਸੁਣਿਆ ਉਹਨਾਂ ਇੱਕ ਜਵਾਬ ਦਿੱਤਾ, ਉਹਨਾਂ ਆਖਿਆ, ਉਹ ਜਿਹੜੇ ਆਪ ਨਹੀਂ ਵਿਕਦੇ, ਉਹਨਾਂ ਦੀਆਂ ਤਸਵੀਰਾਂ ਵਿਕਦੀਆਂ। ਝਾਤ ਮਾਰ ਲਿਓ, ਅੱਜ ਤਸਵੀਰਾਂ ਹੀ ਉਹਨਾਂ ਦੀਆਂ ਖਰੀਦਦੇ ਆਂ ਜਿਹੜੇ ਆਪ ਨਹੀਂ ਸਨ ਵਿਕੇ। ਤੇ ਕਿਰਦਾਰਾਂ ਦੇ ਮੁੱਲ ਹੁੰਦੇ। ਕਿਰਦਾਰ ਜਿਹੜੇ ਆ, ਉਹ ਕਿਰਦਾਰ ਜਿਹੜਾ ਉੱਚਾ ਸੁੱਚਾ ਹੋਵੇ ਤੇ ਇਹਦੇ ਤੋਂ ਵੱਡੀ ਗੱਲ ਹੀ ਕੋਈ ਨਹੀਂ। ਤੇ ਸ਼ੁਰੂ ਚ ਆਪਾਂ ਗੱਲ ਕੀਤੀ ਕਿ ਵੇਖੋ, ਜੀਵਨ ਚ ਵਿਚਰਦਿਆਂ 100 ਚੀਜ਼ਾਂ ਹੁੰਦੀਆਂ। ਇਤਫਾਕ, ਭਾਈਚਾਰਾ ਜਿਹੜਾ ਉਹ ਜਾਂਦਾ ਰਿਹਾ, ਸਮਾਜ ਦੀ ਇਹ ਤਰਾਸਦੀ ਹੈ। ਤੇ ਇੱਕ ਵੀਰਾਂ ਤੇ ਤੁਹਾਨੂੰ ਗੀਤ ਸੁਣਾਉਣ ਲੱਗਾ ਕਿ ਸਭ ਕੁਝ ਉਸ ਤਰ੍ਹਾਂ ਹੀ ਚੱਲ ਰਿਹਾ, ਆਪਸੀ ਇਤਫਾਕ ਜਿਹੜਾ ਉਹ ਕਿਤੇ ਨਾ ਕਿਤੇ ਗਵਾਚਦਾ ਜਾਂਦਾ ਹੈ। ਤੇ ਵੀਰਾਂ ਵੀਰਾਂ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਦਾ। ਇਹ ਸੂਰਜ ਚੰਨ ਸਿਤਾਰੇ ਪਹਿਲਾਂ ਵਾਲੇ ਨੇ ਸਾਰੇ। ਸ਼ਾਇਰ ਕਹਿੰਦਾ ਸਭ ਕੁਝ ਉਸ ਤਰ੍ਹਾਂ ਹੀ। ਭਾਜੀ, ਇਹ ਸੂਰਜ ਚੰਨ ਸਿਤਾਰੇ ਪਹਿਲਾਂ ਵਾਲੇ ਨੇ ਸਾਰੇ। ਨਾ ਕੋਈ ਛਿਪਣਾ ਭੁੱਲਿਆ ਏ ਤੇ ਨਾ ਕੋਈ ਚੜ੍ਹਨਾ ਭੁੱਲਿਆ ਏ। ਤੇ ਹੋਇਆ ਕੀ? ਉਹ ਬਸ ਇੱਕ ਵੀਰ ਬਰਾਬਰ ਵੀਰ ਦੇ ਮਿੱਤਰੋ ਖੜਨਾ ਭੁੱਲਿਆ ਏ। ਬਸ ਇੱਕ ਵੀਰ ਬਰਾਬਰ ਵੀਰ ਦੇ ਮਿੱਤਰੋ ਖੜਨਾ ਭੁੱਲਿਆ ਏ। ਬਸ ਇੱਕ ਵੀਰ ਬਰਾਬਰ ਵੀਰ ਦੇ ਮਿੱਤਰੋ ਖੜਨਾ ਭੁੱਲਿਆ ਏ।
ਬਸ ਵੀਰ ਬਰਾਬਰ ਵੀਰ ਜਿਹੜਾ ਉਹ ਖੜਨਾ ਭੁੱਲ ਗਿਆ, ਪਰ ਕਿਰਤੀ ਅੱਜ ਵੀ ਉਦਾਂ ਹੀ ਚੱਲਦੀ। ਤੇ ਮੈਨੂੰ ਉੱਥੇ ਘਰ ਬੈਠਿਆਂ ਭਾਜੀ ਨੇ ਇੱਕ ਗੱਲ ਸੁਣਾਈ, ਕਹਿੰਦੇ ਵੀ ਮੇਰਾ ਚਾਚੇ ਦਾ ਪੁੱਤ ਸੀ ਕਿ ਉਹ, ਤੇ ਕਹਿੰਦੇ ਵੀ ਉਹ ਮੇਰੇ ਉਹਨੇ ਚੌਂਕ 'ਚ ਕਹਿੰਦੇ ਥੱਪੜ ਮੇਰੇ ਮਾਰਤਾ। ਤੇ ਕਹਿੰਦੇ ਦੁਨੀਆ ਵਾਹਵਾ ਸੀ ਤੇ ਮੈਨੂੰ ਆਖੇ, ਸਾਰਿਆਂ ਕਿਹਾ ਵੀ ਯਾਰ ਤੇਰੀ ਬੇਇੱਜ਼ਤੀ ਹੋਈ, ਤੈਨੂੰ ਸਾਰਿਆਂ 'ਚ ਕਹਿ ਤਾ। ਤੇ ਕਹਿੰਦੇ ਵੀ ਮੈਂ ਕਿਹਾ ਵੀ ਜਦੋਂ ਮੈਂ ਘਰ ਜਾਣਾ ਤੇ ਮੈਂ ਚਾਚੇ ਨੂੰ ਮੂੰਹ ਕੀ ਵਿਖਾਵਾਂਗਾ? ਇੱਕ ਦੂਸਰੇ ਨਾਲ ਖਲੋਣਾ ਜਿਹੜਾ ਉਹ ਅਸੀਂ ਛੱਡ ਗਏ, ਆਪਸੀ ਇਤਫਾਕ ਛੱਡ ਗਏ, ਪਰ ਕਿਰਤੀ ਅੱਜ ਵੀ ਉਦਾਂ ਚੱਲਦੀ ਹੈ ਜਿਵੇਂ ਚੱਲਦੀ ਸੀ। ਨਾ ਹੀ ਫਕਰਾਂ ਫਕੀਰੀ, ਨਾ ਹੀ ਆਸ਼ਿਕਾਂ ਆਸ਼ਿਕੀ ਛੱਡੀ ਏ। ਨਾ ਹੀ ਕਿਸੇ ਮਜਬੂਰ ਨੇ ਕਰਨੀ। ਕਹਿੰਦੇ ਵੀ ਨਾ ਫਕਰਾਂ ਫਕੀਰੀ ਛੱਡੀ। ਮੈਨੂੰ ਇਸ਼ਾਰਾ ਕੀਤਾ, ਕਹਿਣ ਲੱਗੇ ਕੁਛ। ਕਹਿੰਦੇ ਵੀ ਫਕਰਾਂ ਫਕੀਰੀ ਨਹੀਂ ਛੱਡੀ, ਨੇਹੋਂ ਵਾਲਿਆਂ ਨੇਹੋਂ ਨਹੀਂ ਛੱਡਿਆ, ਅਸੀਂ ਇਤਫਾਕ ਸਾਰਾ ਕੁਝ ਛੱਡ ਕੇ ਬਹਿ ਗਏ। ਨਾ ਹੀ ਫਕਰਾਂ ਫਕੀਰੀ, ਨਾ ਯਾਰਾਂ ਨੇ ਯਾਰੀ ਛੱਡੀ ਏ, ਨਾ ਹੀ ਕਿਸੇ ਮਜ਼ਦੂਰ ਨੇ ਕਰਨੀ ਮਿਹਨਤ ਭਾਰੀ ਛੱਡੀ ਏ। ਨਾ ਪਰਵਾਨਾ ਨਾਲ ਸ਼ਮ੍ਹਾ ਦੇ ਸੜਨਾ ਭੁੱਲਿਆ ਏ। ਬਸ ਇੱਕ ਵੀਰ ਬਰਾਬਰ ਵੀਰ ਦੇ ਮਿੱਤਰੋ ਖੜਨਾ ਭੁੱਲਿਆ ਏ। ਬਸ ਇੱਕ ਵੀਰ ਬਰਾਬਰ ਵੀਰ ਦੇ ਮਿੱਤਰੋ ਖੜਨਾ ਭੁੱਲਿਆ।